ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਪੌੜੀ। ਹਰ ਜੀਉ ਜਾ ਤੂੰ ਮੇਰਾ ਮਿੱਤਰ ਹੈ, ਤਾਂ ਕਿਆ ਮੈਂ ਕਾੜਾ। ਜਿਨੀ ਠਗੀ ਜਗ ਠਗਿਆ, ਸੇ ਤੁਧ ਮਾਰ ਨਿਵਾੜਾ। ਗੁਰ ਪੌਜਲ ਪਾਰ ਲੰਘਾਇਆ, ਜਿਤ ਪਵਾੜਾ। ਗੁਰਮਤੀ ਸਭ ਰਸ ਭੋਗਦਾ ਵੱਡਾ ਅਖਾੜਾ। ਸਭ ਇੰਦਰੀਆਂ ਵਸ ਕਰ ਦਿੱਤਿਓ ਸਤਵੰਤਾ ਸਾੜਾ। ਜਿਤ ਲਾਇਨ ਤਿਤੈ ਲਗਦੀਆਂ ਨਹਿ ਖਿੰਜੂ ਕਾੜਾ। ਜੋ ਇੱਛੀ ਸੋ ਫਲ ਪਾਇਦਾ ਗੁਰ ਅੰਦਰ ਵਾੜਾ। ਗੁਰੂ ਨਾਨਕ ਤੁਠਾ ਪਾਇ ਰਹੋ ਹਰ ਵਸਦਾ ਨੇੜਾ। ਪੌੜੀ। ਹਰ ਜੀਉ ਜਾ ਤੂੰ ਮੇਰਾ ਮਿੱਤਰ ਹੈ, ਤਾਂ ਕਿਆ ਮੈਂ ਕਾੜਾ। ਜਿਨੀ ਠਗੀ ਜਗ ਠਗਿਆ, ਸੇ ਤੁਧ ਮਾਰ ਨਿਵਾੜਾ। ਗੁਰ ਪੌਜਲ ਪਾਰ ਲੰਘਾਇਆ, ਜਿਤ ਪਵਾੜਾ। ਗੁਰਮਤੀ ਸਭ ਰਸ ਭੋਗਦਾ ਵੱਡਾ ਅਖਾੜਾ। ਸਭ ਇੰਦਰੀਆਂ ਵਸ ਕਰ ਦਿੱਤਿਓ ਸਤਵੰਤਾ ਸਾੜਾ। ਜਿਤ ਲਾਇਨ ਤਿਤੈ ਲਗਦੀਆਂ ਨਹਿ ਖਿੰਜੂ ਕਾੜਾ। ਜੋ ਇੱਛੀ ਸੋ ਫਲ ਪਾਇਦਾ ਗੁਰ ਅੰਦਰ ਵਾੜਾ। ਗੁਰੂ ਨਾਨਕ ਤੁਠਾ ਪਾਇ ਰਹੋ ਹਰ ਵਸਦਾ ਨੇੜਾ। ਪੌੜੀ। ਹਰ ਜੀਉ ਜਾ ਤੂੰ ਮੇਰਾ ਮਿੱਤਰ ਹੈ, ਤਾਂ ਕਿਆ ਮੈਂ ਕਾੜਾ। ਜਿਨੀ ਠਗੀ ਜਗ ਠਗਿਆ, ਸੇ ਤੁਧ ਮਾਰ ਨਿਵਾੜਾ। ਗੁਰ ਪੌਜਲ ਪਾਰ ਲੰਘਾਇਆ, ਜਿਤ ਪਵਾੜਾ। ਗੁਰਮਤੀ ਸਭ ਰਸ ਭੋਗਦਾ ਵੱਡਾ ਅਖਾੜਾ। ਸਭ ਇੰਦਰੀਆਂ ਵਸ ਕਰ ਦਿੱਤਿਓ ਸਤਵੰਤਾ ਸਾੜਾ। ਜਿਤ ਲਾਇਨ ਤਿਤੈ ਲਗਦੀਆਂ ਨਹਿ ਖਿੰਜੂ ਕਾਲਾ। ਜੋ ਇੱਛੀ ਸੋ ਫਲ ਪਾਇਦਾ ਗੁਰ ਅੰਦਰ ਵਾੜਾ। ਗੁਰੂ ਨਾਨਕ ਤੁਠਾ ਪਾਇ ਰਹੋ ਹਰ ਵਸਦਾ ਨੇੜਾ। ਪੌੜੀ। ਹਰ ਜੀਉ ਜਾ ਤੂੰ ਮੇਰਾ ਮਿੱਤਰ ਹੈ, ਤਾਂ ਕਿਆ ਮੈਂ ਕਾੜਾ। ਜਿਨੀ ਠੱਗੀ ਜਗ ਠੱਗਿਆ, ਸੇ ਤੁਧ ਮਾਰ ਨਿਵਾੜਾ। ਗੁਰ ਪੌਜਲ ਪਾਰ ਲੰਘਾਇਆ ਜਿਤ ਪਵਾੜਾ। ਗੁਰਮਤੀ ਸਭ ਰਸ ਭੋਗਦਾ ਵੱਡਾ ਅਖਾੜਾ। ਸਭ ਇੰਦਰੀਆਂ ਵਸ ਕਰ ਦਿੱਤਿਓ ਸਤਵੰਤਾ ਸਾੜਾ। ਜਿਤ ਲਾਇਨ ਤਿਤੈ ਲਗਦੀਆਂ ਨਹਿ ਖਿੰਜੂ ਗਾੜਾ। ਜੋ ਇੱਛੀ ਸੋ ਫਲ ਪਾਇਦਾ ਗੁਰ ਅੰਦਰ ਵਾੜਾ। ਗੁਰੂ ਨਾਨਕ ਤੁਠਾ ਪਾਇ ਰਹੋ ਹਰ ਵਸਦਾ ਨੇੜਾ। ਪੌੜੀ। ਹਰ ਜੀਉ ਜਾ ਤੂੰ ਮੇਰਾ ਮਿੱਤਰ ਹੈ, ਤਾਂ ਕਿਆ ਮੈਂ ਕਾੜਾ। ਜਿਨੀ ਠੱਗੀ ਜਗ ਠੱਗਿਆ, ਸੇ ਤੁਧ ਮਾਰ ਨਿਵਾੜਾ। ਗੁਰ ਪੌਜਲ ਪਾਰ ਲੰਘਾਇਆ ਜਿਤ ਪਵਾੜਾ। ਗੁਰਮਤੀ ਸਭ ਰਸ ਭੋਗਦਾ ਵੱਡਾ ਅਖਾੜਾ। ਸਭ ਇੰਦਰੀਆਂ ਵਸ ਕਰ ਦਿੱਤਿਓ ਸਤਵੰਤਾ ਸਾੜਾ। ਜਿਤ ਲਾਇਨ ਤਿਤੈ ਲਗਦੀਆਂ ਨਹਿ ਖਿੰਜੂ ਗਾੜਾ। ਜੋ ਇੱਛੀ ਸੋ ਫਲ ਪਾਇਦਾ ਗੁਰ ਅੰਦਰ ਵਾੜਾ। ਗੁਰੂ ਨਾਨਕ ਤੁਠਾ ਪਾਇ ਰਹੋ ਹਰ ਵਸਦਾ ਨੇੜਾ। ਪੌੜੀ। ਹਰ ਜੀਉ ਜਾ ਤੂੰ ਮੇਰਾ ਮਿੱਤਰ ਹੈ, ਤਾਂ ਕਿਆ ਮੈਂ ਕਾੜਾ। ਜਿਨੀ ਠੱਗੀ ਜਗ ਠੱਗਿਆ, ਸੇ ਤੁਧ ਮਾਰ ਨਿਵਾੜਾ। ਗੁਰ ਪੌਜਲ ਪਾਰ ਲੰਘਾਇਆ ਜਿਤ ਪਵਾੜਾ। ਗੁਰਮਤੀ ਸਭ ਰਸ ਭੋਗਦਾ ਵੱਡਾ ਅਖਾੜਾ। ਸਭ ਇੰਦਰੀਆਂ ਵਸ ਕਰ ਦਿੱਤਿਓ ਸਤਵੰਤਾ ਸਾੜਾ। ਜਿਤ ਲਾਇਨ ਤਿਤੈ ਲਗਦੀਆਂ ਨਹਿ ਖਿੰਜੂ ਗਾੜਾ। ਜੋ ਇੱਛੀ ਸੋ ਫਲ ਪਾਇਦਾ ਗੁਰ ਅੰਦਰ ਵਾੜਾ। ਗੁਰੂ ਨਾਨਕ ਤੁਠਾ ਪਾਇ ਰਹੋ ਹਰ ਵਸਦਾ ਨੇੜਾ। ਪੌੜੀ। ਹਰ ਜੀਉ ਜਾ ਤੂੰ ਮੇਰਾ ਮਿੱਤਰ ਹੈ, ਤਾਂ ਕਿਆ ਮੈਂ ਕਾੜਾ। ਜਿਨੀ ਠੱਗੀ ਜਗ ਠੱਗਿਆ, ਸੇ ਤੁਧ ਮਾਰ ਨਿਵਾੜਾ। ਗੁਰ ਪੌਜਲ ਪਾਰ ਲੰਘਾਇਆ, ਜਿਤ ਪਵਾੜਾ। ਗੁਰਮਤੀ ਸਭ ਰਸ ਭੋਗਦਾ, ਵੱਡਾ ਅਖਾੜਾ। ਸਭ ਇੰਦਰੀਆਂ ਵਸ ਕਰ ਦਿੱਤਿਓ ਸਤਵੰਤਾ ਸਾੜਾ। ਜਿਤ ਲਾਇਨ ਤਿਤੈ ਲਗਦੀਆਂ ਨਹਿ ਖਿੰਜੂ ਗਾੜਾ। ਜੋ ਇੱਛੀ ਸੋ ਫਲ ਪਾਇਦਾ, ਗੁਰ ਅੰਦਰ ਵਾੜਾ। ਗੁਰੂ ਨਾਨਕ ਤੁਠਾ ਪਾਇ ਰਹੋ, ਹਰ ਵਸਦਾ ਨੇੜਾ। ਪੌੜੀ। ਹਰ ਜੀਉ ਜਾ ਤੂੰ ਮੇਰਾ ਮਿੱਤਰ ਹੈ, ਤਾਂ ਕਿਆ ਮੈਂ ਕਾੜਾ। ਜਿਨੀ ਠੱਗੀ ਜਗ ਠੱਗਿਆ, ਸੇ ਤੁਧ ਮਾਰ ਨਿਵਾੜਾ। ਗੁਰ ਪੌਜਲ ਪਾਰ ਲੰਘਾਇਆ, ਜਿਤ ਪਵਾੜਾ। ਗੁਰਮਤੀ ਸਭ ਰਸ ਭੋਗਦਾ, ਵੱਡਾ ਅਖਾੜਾ। ਸਭ ਇੰਦਰੀਆਂ ਵਸ ਕਰ ਦਿੱਤਿਓ ਸਤਵੰਤਾ ਸਾੜਾ। ਜਿਤ ਲਾਇਨ ਤਿਤੈ ਲਗਦੀਆਂ ਨਹਿ ਖਿੰਜੂ ਗਾੜਾ। ਜੋ ਇੱਛੀ ਸੋ ਫਲ ਪਾਇਦਾ, ਗੁਰ ਅੰਦਰ ਵਾੜਾ। ਗੁਰੂ ਨਾਨਕ ਤੁਠਾ ਪਾਇ ਰਹੋ, ਹਰ ਵਸਦਾ ਨੇੜਾ। ਪੌੜੀ। ਹਰ ਜੀਉ ਜਾ ਤੂੰ ਮੇਰਾ ਮਿੱਤਰ ਹੈ, ਤਾਂ ਕਿਆ ਮੈਂ ਕਾੜਾ। ਜਿਨੀ ਠੱਗੀ ਜਗ ਠੱਗਿਆ, ਸੇ ਤੁਧ ਮਾਰ ਨਿਵਾੜਾ। ਗੁਰ ਪੌਜਲ ਪਾਰ ਲੰਘਾਇਆ, ਜਿਤ ਪਵਾੜਾ। ਗੁਰਮਤੀ ਸਭ ਰਸ ਭੋਗਦਾ, ਵੱਡਾ ਅਖਾੜਾ। ਸਭ ਇੰਦਰੀਆਂ ਵਸ ਕਰ ਦਿੱਤਿਓ ਸਤਵੰਤਾ ਸਾੜਾ। ਜਿਤ ਲਾਇਨ ਤਿਤੈ ਲਗਦੀਆਂ ਨਹਿ ਖਿੰਜੂ ਗਾੜਾ। ਜੋ ਇੱਛੀ ਸੋ ਫਲ ਪਾਇਦਾ, ਗੁਰ ਅੰਦਰ ਵਾੜਾ। ਗੁਰੂ ਨਾਨਕ ਤੁਠਾ ਪਾਇ ਰਹੋ, ਹਰ ਵਸਦਾ ਨੇੜਾ। ਪੌੜੀ। ਹਰ ਜੀਉ ਜਾ ਤੂੰ ਮੇਰਾ ਮਿੱਤਰ ਹੈ, ਤਾਂ ਕਿਆ ਮੈਂ ਕਾੜਾ। ਜਿਨੀ ਠੱਗੀ ਜਗ ਠੱਗਿਆ, ਸੇ ਤੁਧ ਮਾਰ ਨਿਵਾੜਾ। ਗੁਰ ਪੌਜਲ ਪਾਰ ਲੰਘਾਇਆ, ਜਿਤ ਪਵਾੜਾ। ਗੁਰਮਤੀ ਸਭ ਰਸ ਭੋਗਦਾ, ਵੱਡਾ ਅਖਾੜਾ। ਸਭ ਇੰਦਰੀਆਂ ਵਸ ਕਰ ਦਿੱਤਿਓ ਸਤਵੰਤਾ ਸਾੜਾ। ਜਿਤ ਲਾਇਨ ਤਿਤੈ ਲਗਦੀਆਂ ਨਹਿ ਖਿੰਜੂ ਗਾੜਾ। ਜੋ ਇੱਛੀ ਸੋ ਫਲ ਪਾਇਦਾ, ਗੁਰ ਅੰਦਰ ਵਾੜਾ। ਗੁਰੂ ਨਾਨਕ ਤੁਠਾ ਪਾਇ ਰਹੋ, ਹਰ ਵਸਦਾ ਨੇੜਾ। ਪੌੜੀ। ਹਰ ਜੀਉ ਜਾ ਤੂੰ ਮੇਰਾ ਮਿੱਤਰ ਹੈ, ਤਾਂ ਕਿਆ ਮੈਂ ਕਾੜਾ। ਜਿਨੀ ਠੱਗੀ ਜਗ ਠੱਗਿਆ, ਸੇ ਤੁਧ ਮਾਰ ਨਿਵਾੜਾ। ਗੁਰ ਪੌਜਲ ਪਾਰ ਲੰਘਾਇਆ, ਜਿਤ ਪਵਾੜਾ। ਗੁਰਮਤੀ ਸਭ ਰਸ ਭੋਗਦਾ, ਵੱਡਾ ਅਖਾੜਾ। ਸਭ ਇੰਦਰੀਆਂ ਵਸ ਕਰ ਦਿੱਤਿਓ ਸਤਵੰਤਾ ਸਾੜਾ। ਜਿਤ ਲਾਇਨ ਤਿਤੈ ਲਗਦੀਆਂ ਨਹਿ ਖਿੰਜੂ ਗਾੜਾ। ਜੋ ਇੱਛੀ ਸੋ ਫਲ ਪਾਇਦਾ, ਗੁਰ ਅੰਦਰ ਵਾੜਾ। ਗੁਰੂ ਨਾਨਕ ਤੁਠਾ ਪਾਇ ਰਹੋ, ਹਰ ਵਸਦਾ ਨੇੜਾ। ਪੌੜੀ। ਹਰ ਜੀਉ ਜਾ ਤੂੰ ਮੇਰਾ ਮਿੱਤਰ ਹੈ, ਤਾਂ ਕਿਆ ਮੈਂ ਕਾੜਾ। ਜਿਨੀ ਠੱਗੀ ਜਗ ਠੱਗਿਆ, ਸੇ ਤੁਧ ਮਾਰ ਨਿਵਾੜਾ। ਗੁਰ ਪੌਜਲ ਪਾਰ ਲੰਘਾਇਆ, ਜਿਤ ਪਵਾੜਾ। ਗੁਰਮਤੀ ਸਭ ਰਸ ਭੋਗਦਾ, ਵੱਡਾ ਅਖਾੜਾ। ਸਭ ਇੰਦਰੀਆਂ ਵਸ ਕਰ ਦਿੱਤਿਓ ਸਤਵੰਤਾ ਸਾੜਾ। ਜਿਤ ਲਾਇਨ ਤਿਤੈ ਲਗਦੀਆਂ ਨਹਿ ਖਿੰਜੂ ਗਾੜਾ। ਜੋ ਇੱਛੀ ਸੋ ਫਲ ਪਾਇਦਾ, ਗੁਰ ਅੰਦਰ ਵਾੜਾ। ਗੁਰੂ ਨਾਨਕ ਤੁਠਾ ਪਾਇ ਰਹੋ, ਹਰ ਵਸਦਾ ਨੇੜਾ। ਪੌੜੀ। ਹਰ ਜੀਉ ਜਾ ਤੂੰ ਮੇਰਾ ਮਿੱਤਰ ਹੈ, ਤਾਂ ਕਿਆ ਮੈਂ ਕਾੜਾ। ਜਿਨੀ ਠੱਗੀ ਜਗ ਠੱਗਿਆ, ਸੇ ਤੁਧ ਮਾਰ ਨਿਵਾੜਾ। ਗੁਰ ਪੌਜਲ ਪਾਰ ਲੰਘਾਇਆ, ਜਿਤ ਪਵਾੜਾ। ਗੁਰਮਤੀ ਸਭ ਰਸ ਭੋਗਦਾ, ਵੱਡਾ ਅਖਾੜਾ। ਸਭ ਇੰਦਰੀਆਂ ਵਸ ਕਰ ਦਿੱਤਿਓ ਸਤਵੰਤਾ ਸਾੜਾ। ਜਿਤ ਲਾਇਨ ਤਿਤੈ ਲਗਦੀਆਂ ਨਹਿ ਖਿੰਜੂ ਕਾੜਾ। ਜੋ ਇੱਛੀ ਸੋ ਫਲ ਪਾਇਦਾ, ਗੁਰ ਅੰਦਰ ਵਾੜਾ। ਗੁਰੂ ਨਾਨਕ ਤੁਠਾ ਪਾਇ ਰਹੋ, ਹਰ ਵਸਦਾ ਨੇੜਾ। ਪੌੜੀ। ਹਰ ਜੀਉ ਜਾ ਤੂੰ ਮੇਰਾ ਮਿੱਤਰ ਹੈ, ਤਾਂ ਕਿਆ ਮੈਂ ਕਾੜਾ। ਜਿਨੀ ਠੱਗੀ ਜਗ ਠੱਗਿਆ, ਸੇ ਤੁਧ ਮਾਰ ਨਿਵਾੜਾ। ਗੁਰ ਪੌਜਲ ਪਾਰ ਲੰਘਾਇਆ, ਜਿਤ ਪਵਾੜਾ। ਗੁਰਮਤੀ ਸਭ ਰਸ ਭੋਗਦਾ, ਵੱਡਾ ਅਖਾੜਾ। ਸਭ ਇੰਦਰੀਆਂ ਵਸ ਕਰ ਦਿੱਤਿਓ ਸਤਵੰਤਾ ਸਾੜਾ। ਜਿਤ ਲਾਇਨ ਤਿਤੈ ਲਗਦੀਆਂ ਨਹਿ ਖਿੰਜੂ ਕਾੜਾ। ਜੋ ਇੱਛੀ ਸੋ ਫਲ ਪਾਇਦਾ, ਗੁਰ ਅੰਦਰ ਵਾੜਾ। ਗੁਰੂ ਨਾਨਕ ਤੁਠਾ ਪਾਇ ਰਹੋ, ਹਰ ਵਸਦਾ ਨੇੜਾ। ਪੌੜੀ। ਹਰ ਜੀਉ ਜਾ ਤੂੰ ਮੇਰਾ ਮਿੱਤਰ ਹੈ, ਤਾਂ ਕਿਆ ਮੈਂ ਕਾੜਾ। ਜਿਨੀ ਠੱਗੀ ਜਗ ਠੱਗਿਆ, ਸੇ ਤੁਧ ਮਾਰ ਨਿਵਾੜਾ। ਗੁਰ ਪੌਜਲ ਪਾਰ ਲੰਘਾਇਆ, ਜਿਤ ਪਵਾੜਾ। ਗੁਰਮਤੀ ਸਭ ਰਸ ਭੋਗਦਾ, ਵੱਡਾ ਅਖਾੜਾ। ਸਭ ਇੰਦਰੀਆਂ ਵਸ ਕਰ ਦਿੱਤਿਓ ਸਤਵੰਤਾ ਸਾੜਾ। ਜਿਤ ਲਾਇਨ ਤਿਤੈ ਲਗਦੀਆਂ ਨਹਿ ਖਿੰਜੂ ਕਾਲਾ। ਜੋ ਇੱਛੀ ਸੋ ਫਲ ਪਾਇਦਾ, ਗੁਰ ਅੰਦਰ ਵਾੜਾ। ਗੁਰੂ ਨਾਨਕ ਤੁਠਾ ਪਾਇ ਰਹੋ, ਹਰ ਵਸਦਾ ਨੇੜਾ।
ਪੌੜੀ। ਹਰ ਜੀਉ ਜਾ ਤੂੰ ਮੇਰਾ ਮਿੱਤਰ ਹੈ, ਤਾਂ ਕਿਆ ਮੈਂ ਕਾੜਾ। ਜਿਨੀ ਠੱਗੀ ਜਗ ਠੱਗਿਆ, ਸੇ ਤੁਧ ਮਾਰ ਨਿਵਾੜਾ। ਗੁਰ ਪੌਜਲ ਪਾਰ ਲੰਘਾਇਆ, ਜਿਤ ਪਵਾੜਾ। ਗੁਰਮਤੀ ਸਭ ਰਸ ਭੋਗਦਾ, ਵੱਡਾ ਅਖਾੜਾ। ਸਭ ਇੰਦਰੀਆਂ ਵਸ ਕਰ ਦਿੱਤਿਓ ਸਤਵੰਤਾ ਸਾੜਾ। ਜਿਤ ਲਾਇਨ ਤਿਤੈ ਲਗਦੀਆਂ ਨਹਿ ਖਿੰਜੂ ਗਾੜਾ। ਜੋ ਇੱਛੀ ਸੋ ਫਲ ਪਾਇਦਾ, ਗੁਰ ਅੰਦਰ ਵਾੜਾ। ਗੁਰੂ ਨਾਨਕ ਤੁਠਾ ਪਾਇ ਰਹੋ, ਹਰ ਵਸਦਾ ਨੇੜਾ। ਪੌੜੀ। ਹਰ ਜੀਉ ਜਾ ਤੂੰ ਮੇਰਾ ਮਿੱਤਰ ਹੈ, ਤਾਂ ਕਿਆ ਮੈਂ ਕਾੜਾ। ਜਿਨੀ ਠੱਗੀ ਜਗ ਠੱਗਿਆ, ਸੇ ਤੁਧ ਮਾਰ ਨਿਵਾੜਾ। ਗੁਰ ਪੌਜਲ ਪਾਰ ਲੰਘਾਇਆ, ਜਿਤ ਪਵਾੜਾ। ਗੁਰਮਤੀ ਸਭ ਰਸ ਭੋਗਦਾ, ਵੱਡਾ ਅਖਾੜਾ। ਸਭ ਇੰਦਰੀਆਂ ਵਸ ਕਰ ਦਿੱਤਿਓ ਸਤਵੰਤਾ ਸਾੜਾ। ਜਿਤ ਲਾਇਨ ਤਿਤੈ ਲਗਦੀਆਂ ਨਹਿ ਖਿੰਜੂ ਗਾੜਾ। ਜੋ ਇੱਛੀ ਸੋ ਫਲ ਪਾਇਦਾ, ਗੁਰ ਅੰਦਰ ਵਾੜਾ। ਗੁਰੂ ਨਾਨਕ ਤੁਠਾ ਪਾਇ ਰਹੋ, ਹਰ ਵਸਦਾ ਨੇੜਾ। ਪੌੜੀ। ਹਰ ਜੀਉ ਜਾ ਤੂੰ ਮੇਰਾ ਮਿੱਤਰ ਹੈ, ਤਾਂ ਕਿਆ ਮੈਂ ਕਾੜਾ। ਜਿਨੀ ਠੱਗੀ ਜਗ ਠੱਗਿਆ, ਸੇ ਤੁਧ ਮਾਰ ਨਿਵਾੜਾ। ਗੁਰ ਪੌਜਲ ਪਾਰ ਲੰਘਾਇਆ, ਜਿਤ ਪਵਾੜਾ। ਗੁਰਮਤੀ ਸਭ ਰਸ ਭੋਗਦਾ, ਵੱਡਾ ਅਖਾੜਾ। ਸਭ ਇੰਦਰੀਆਂ ਵਸ ਕਰ ਦਿੱਤਿਓ ਸਤਵੰਤਾ ਸਾੜਾ। ਜਿਤ ਲਾਇਨ ਤਿਤੈ ਲਗਦੀਆਂ ਨਹਿ ਖਿੰਜੂ ਗਾੜਾ। ਜੋ ਇੱਛੀ ਸੋ ਫਲ ਪਾਇਦਾ, ਗੁਰ ਅੰਦਰ ਵਾੜਾ। ਗੁਰੂ ਨਾਨਕ ਤੁਠਾ ਪਾਇ ਰਹੋ, ਹਰ ਵਸਦਾ ਨੇੜਾ। ਪੌੜੀ। ਹਰ ਜੀਉ ਜਾ ਤੂੰ ਮੇਰਾ ਮਿੱਤਰ ਹੈ, ਤਾਂ ਕਿਆ ਮੈਂ ਕਾੜਾ।
ਜਿਨੀ ਠੱਗੀ ਜਗ ਠੱਗਿਆ, ਸੇ ਤੁਧ ਮਾਰ ਨਿਵਾੜਾ। ਗੁਰ ਪੌਜਲ ਪਾਰ ਲੰਘਾਇਆ, ਜਿਤ ਪਵਾੜਾ। ਗੁਰਮਤੀ ਸਭ ਰਸ ਭੋਗਦਾ, ਵੱਡਾ ਅਖਾੜਾ। ਸਭ ਇੰਦਰੀਆਂ ਵਸ ਕਰ ਦਿੱਤਿਓ ਸਤਵੰਤਾ ਸਾੜਾ। ਜਿਤ ਲਾਇਨ ਤਿਤੈ ਲਗਦੀਆਂ ਨਹਿ ਖਿੰਜੂ ਗਾੜਾ। ਜੋ ਇੱਛੀ ਸੋ ਫਲ ਪਾਇਦਾ, ਗੁਰ ਅੰਦਰ ਵਾੜਾ। ਗੁਰੂ ਨਾਨਕ ਤੁਠਾ ਪਾਇ ਰਹੋ, ਹਰ ਵਸਦਾ ਨੇੜਾ।
ਪੌੜੀ।
ਹਰ ਜੀਉ ਜਾ ਤੂੰ ਮੇਰਾ ਮਿੱਤਰ ਹੈ, ਤਾਂ ਕਿਆ ਮੈਂ ਕਾੜਾ। ਜਿਨੀ ਠੱਗੀ ਜਗ ਠੱਗਿਆ, ਸੇ ਤੁਧ ਮਾਰ ਨਿਵਾੜਾ। ਗੁਰ ਪੌਜਲ ਪਾਰ ਲੰਘਾਇਆ, ਜਿਤ ਪਵਾੜਾ। ਗੁਰਮਤੀ ਸਭ ਰਸ ਭੋਗਦਾ, ਵੱਡਾ ਅਖਾੜਾ। ਸਭ ਇੰਦਰੀਆਂ ਵਸ ਕਰ ਦਿੱਤਿਓ ਸਤਵੰਤਾ ਸਾੜਾ। ਜਿਤ ਲਾਇਨ ਤਿਤੈ ਲਗਦੀਆਂ ਨਹਿ ਖਿੰਜੂ ਗਾੜਾ। ਜੋ ਇੱਛੀ ਸੋ ਫਲ ਪਾਇਦਾ, ਗੁਰ ਅੰਦਰ ਵਾੜਾ। ਗੁਰੂ ਨਾਨਕ ਤੁਠਾ ਪਾਇ ਰਹੋ, ਹਰ ਵਸਦਾ ਨੇੜਾ।
ਪੌੜੀ।
ਹਰ ਜੀਉ ਜਾ ਤੂੰ ਮੇਰਾ ਮਿੱਤਰ ਹੈ, ਤਾਂ ਕਿਆ ਮੈਂ ਕਾੜਾ। ਜਿਨੀ ਠੱਗੀ ਜਗ ਠੱਗਿਆ, ਸੇ ਤੁਧ ਮਾਰ ਨਿਵਾੜਾ। ਗੁਰ ਪੌਜਲ ਪਾਰ ਲੰਘਾਇਆ, ਜਿਤ ਪਵਾੜਾ। ਗੁਰਮਤੀ ਸਭ ਰਸ ਭੋਗਦਾ, ਵੱਡਾ ਅਖਾੜਾ। ਸਭ ਇੰਦਰੀਆਂ ਵਸ ਕਰ ਦਿੱਤਿਓ ਸਤਵੰਤਾ ਸਾੜਾ। ਜਿਤ ਲਾਇਨ ਤਿਤੈ ਲਗਦੀਆਂ ਨਹਿ ਖਿੰਜੂ ਗਾੜਾ। ਜੋ ਇੱਛੀ ਸੋ ਫਲ ਪਾਇਦਾ, ਗੁਰ ਅੰਦਰ ਵਾੜਾ। ਗੁਰੂ ਨਾਨਕ ਤੁਠਾ ਪਾਇ ਰਹੋ, ਹਰ ਵਸਦਾ ਨੇੜਾ।
ਪੌੜੀ।
ਹਰ ਜੀਉ ਜਾ ਤੂੰ ਮੇਰਾ ਮਿੱਤਰ ਹੈ, ਤਾਂ ਕਿਆ ਮੈਂ ਕਾੜਾ।
ਜਿਨੀ ਠੱਗੀ ਜਗ ਠੱਗਿਆ, ਸੇ ਤੁਧ ਮਾਰ ਨਿਵਾੜਾ। ਗੁਰ ਪੌਜਲ ਪਾਰ ਲੰਘਾਇਆ, ਜਿਤ ਪਵਾੜਾ। ਗੁਰਮਤੀ ਸਭ ਰਸ ਭੋਗਦਾ, ਵੱਡਾ ਅਖਾੜਾ। ਸਭ ਇੰਦਰੀਆਂ ਵਸ ਕਰ ਦਿੱਤਿਓ ਸਤਵੰਤਾ ਸਾੜਾ। ਜਿਤ ਲਾਇਨ ਤਿਤੈ ਲਗਦੀਆਂ, ਨਹਿ ਖਿੰਜੂ ਕਾੜਾ। ਜੋ ਇੱਛੀ ਸੋ ਫਲ ਪਾਇਦਾ, ਗੁਰ ਅੰਦਰ ਵਾੜਾ। ਗੁਰੂ ਨਾਨਕ ਤੁਠਾ ਪਾਇ ਰਹੋ, ਹਰ ਵਸਦਾ ਨੇੜਾ। ਪੌੜੀ। ਹਰ ਜੀਉ ਜਾ ਤੂੰ ਮੇਰਾ ਮਿੱਤਰ ਹੈ, ਤਾਂ ਕਿਆ ਮੈਂ ਕਾੜਾ। ਜਿਨੀ ਠੱਗੀ ਜਗ ਠੱਗਿਆ, ਸੇ ਤੁਧ ਮਾਰ ਨਿਵਾੜਾ। ਗੁਰ ਪੌਜਲ ਪਾਰ ਲੰਘਾਇਆ, ਜਿਤ ਪਵਾੜਾ। ਗੁਰਮਤੀ ਸਭ ਰਸ ਭੋਗਦਾ, ਵੱਡਾ ਅਖਾੜਾ। ਸਭ ਇੰਦਰੀਆਂ ਵਸ ਕਰ ਦਿੱਤਿਓ ਸਤਵੰਤਾ ਸਾੜਾ। ਜਿਤ ਲਾਇਨ ਤਿਤੈ ਲਗਦੀਆਂ, ਨਹਿ ਖਿੰਜੂ ਕਾੜਾ। ਜੋ ਇੱਛੀ ਸੋ ਫਲ ਪਾਇਦਾ, ਗੁਰ ਅੰਦਰ ਵਾੜਾ। ਗੁਰੂ ਨਾਨਕ ਤੁਠਾ ਪਾਇ ਰਹੋ, ਹਰ ਵਸਦਾ ਨੇੜਾ। ਪੌੜੀ। ਹਰ ਜੀਉ ਜਾ ਤੂੰ ਮੇਰਾ ਮਿੱਤਰ ਹੈ, ਤਾਂ ਕਿਆ ਮੈਂ ਕਾੜਾ। ਜਿਨੀ ਠੱਗੀ ਜਗ ਠੱਗਿਆ, ਸੇ ਤੁਧ ਮਾਰ ਨਿਵਾੜਾ। ਗੁਰ ਪੌਜਲ ਪਾਰ ਲੰਘਾਇਆ, ਜਿਤ ਪਵਾੜਾ। ਗੁਰਮਤੀ ਸਭ ਰਸ ਭੋਗਦਾ, ਵੱਡਾ ਅਖਾੜਾ। ਸਭ ਇੰਦਰੀਆਂ ਵਸ ਕਰ ਦਿੱਤਿਓ ਸਤਵੰਤਾ ਸਾੜਾ। ਜਿਤ ਲਾਇਨ ਤਿਤੈ ਲਗਦੀਆਂ, ਨਹਿ ਖਿੰਜੂ ਕਾਲਾ। ਜੋ ਇੱਛੀ ਸੋ ਫਲ ਪਾਇਦਾ, ਗੁਰ ਅੰਦਰ ਵਾੜਾ। ਗੁਰੂ ਨਾਨਕ ਤੁਠਾ ਪਾਇ ਰਹੋ, ਹਰ ਵਸਦਾ ਨੇੜਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।